ਰੁਕ ਜਾਓ, ਰੁਕ ਜਾਓ, ਰੁਕ ਜਾਓ ਵੀਰੋ, ਜਿੱਥੇ ਹੜ੍ਹਾਂ 'ਚ ਇੰਨੀ ਸੇਵਾ ਕਰਦੇ ਪਏ ਹੋ, ਛੋਟੀ ਜੀ ਸੇਵਾ ਤੁਹਾਡੀ ਇੱਥੇ ਵੀ ਜ਼ਰੂਰੀ ਆ। ਤੁਹਾਡੀ ਇੰਨੀ ਕੁ ਛੋਟੀ ਜੀ ਕੋਸ਼ਿਸ਼ ਨਾਲ ਇੱਕ ਬੱਚੇ ਦੀ ਜ਼ਿੰਦਗੀ ਬਚ ਸਕਦੀ ਹੈ। ਛੋਟਾ ਜਿਹਾ ਨਵ ਜਨਮਿਆ ਬੱਚਾ ਵੀਰੋ, ਅਠਾਰਾਂ ਹਜ਼ਾਰ ਦਾ ਟੀਕਾ ਲੱਗਣਾ। ਬੱਚੇ ਦੇ ਮਾਂ ਪਿਓ ਜਿਹੜੇ ਹੈਗੇ ਨੇ ਦੋਨੋਂ ਹੈਂਡੀਕੈਪਡ ਨੇ, ਪਰ ਮਾਂ ਇਸ ਟਾਈਮ ਜਿਹੜੀ ਹੈਗੀ ਆ ਬੱਚੇ ਦੇ ਕੋਲ ਖੜੀ ਬੱਚੇ ਦੀ ਅ, ਗੱਲਾਂ ਦੀ ਵੇਟ ਕਰ ਰਹੀ ਹੈ, ਬੱਚੇ ਦੇ ਰੋਂਦੇ ਦੀ ਉਡੀਕ ਕਰ ਰਹੀ ਹੈ ਕਿ ਬੱਚਾ ਰੋਵੇ ਤੇ ਕਵੇ ਮੈਨੂੰ ਮਾਂ ਗਲ ਨਾਲ ਲਾ। ਵੀਰੋ, ਜਿੱਥੇ ਇੰਨੀ ਸੇਵਾ ਹੜ੍ਹਾਂ 'ਚ ਕਰ ਰਹੇ ਹੋ ਨਾ, ਤੁਸੀਂ ਸੋਚੋ ਤੁਹਾਡੇ ਸਾਹਮਣੇ ਟਰਾਲੀਆਂ ਭਰ ਭਰ ਖ- ਅ, ਭਰੀਆਂ ਹੀ ਵਾਪਸ ਲਿਆਉਣੀਆਂ ਪੈ ਰਹੀਆਂ, ਲੋਕ ਇੰਨੇ ਰੱਜ ਚੁੱਕੇ ਆ, ਪਰ ਤੁਹਾਡੀ ਛੋਟੀ ਜੀ ਸੇਵਾ ਨਾਲ ਇਹ ਨਿੱਕੇ ਜਿਹੇ ਬੱਚੇ ਦੀ ਜ਼ਿੰਦਗੀ ਬਚ ਸਕਦੀ ਹੈ ਜਿਹੜਾ ਇਸ ਟਾਈਮ ਵੈਂਟੀਲੇਟਰ ਤੇ ਆ ਤੇ ਜਿਹਦੇ ਮਾਂ ਪਿਓ ਦੋਨੋਂ ਹੈਂਡੀਕੈਪਡ ਆ। ਦੋਨੋਂ ਵਿਚਾਰਿਆਂ ਤੁਸੀਂ ਦੇਖ ਸਕਦੇ ਹੋ ਵੀਡੀਓ 'ਚ ਕਿੱਦਾਂ ਤੁਰਦੇ ਨੇ, ਪਰ ਪਹਿਲਾ ਬੱਚਾ ਸੀਗਾ, ਪਹਿਲਾ ਬੱਚਾ ਹੀ ਰੱਬ ਨੇ ਇਹਨਾਂ ਹਾਲਾਤਾਂ 'ਚ ਕਰਤਾ ਕਿ ਵੀ ਤੁਸੀਂ ਸੋਚੋ ਵੀ ਪਹਿਲਾ ਬੱਚਾ ਹੀ ਵੈਂਟੀਲੇਟਰ ਤੇ ਚਲਾ ਗਿਆ। ਤੇ ਇਸ ਟਾਈਮ ਡਾਕਟਰ ਕਹਿੰਦੇ ਅਠਾਰਾਂ ਹਜ਼ਾਰ ਦਾ ਇੱਕ ਟੀਕਾ ਲੱਗਣਾ, ਜੇ ਤੁਸੀਂ ਟੀਕਾ ਲਾ ਦੋਗੇ ਚੌਵੀ ਘੰਟੇ ਦੇ ਵਿੱਚ ਵਿੱਚ ਤਾਂ ਸ਼ਾਇਦ ਬੱਚਾ ਬਚ ਜੇ, ਨਹੀਂ ਤਾਂ ਪੰਜਾਬੀਓ ਫਿਰ ਆਪਾਂ ਸਿਰਫ ਹੜ੍ਹਾਂ ਵਾਲੇ ਪਾਸੇ ਹੀ ਨਾ ਰਹਿ ਜਾਈਏ, ਕਿਤੇ ਲ- ਰੱਜਿਆਂ ਨੂੰ ਰਜਾਉਣ ਵਾਲੇ ਨਾ ਹੋ ਜਾਈਏ। ਜਿੱਥੇ ਅੱਜ ਇੱਕ ਦੁਖੀ ਪਰਿਵਾਰ ਦੀ ਵੀਡੀਓ ਅੱਖਾਂ ਸਾਹਮਣੇ ਵੇਖ ਰਹੇ ਆ, ਇਹਨਾਂ ਹੈਂਡੀਕੈਪਡ ਜਿਹੜੇ ਤੁਸੀਂ ਵੀਰ ਨੂੰ ਇੱਕ ਭੈਣ ਨੂੰ ਵੇਖ ਰਹੇ ਹੋ, ਇਹਨਾਂ ਦੇ ਬੱਚੇ ਨੂੰ ਦੇਖ ਰਹੇ ਹੋ ਜਿਹਦੇ ਵੈਂਟੀਲੇਟਰ ਦਾ ਅ, ਪਾਈਪ ਲੱਗੀ ਹੋਈ ਆ, ਵੈਂਟੀਲੇਟਰ ਤੇ ਪਿਆ ਜਿਹੜਾ ਵਿਚਾਰਾ ਰੱਬ ਆਸਰੇ, ਉਹਨੂੰ ਵੀ ਤੁਹਾਡੀਆਂ ਦੁਆਵਾਂ ਅਰਦਾਸਾਂ ਦੀ ਲੋੜ ਆ। ਇਹ ਵੀ ਪੰਜਾਬ ਦਾ ਹਿੱਸਾ ਆ। ਹੜ੍ਹ ਤਾਂ ਇਹਨਾਂ ਦੀ ਜ਼ਿੰਦਗੀ ਵਿੱਚ ਵੀ ਆਇਆ ਹੋਇਆ ਵਾ, ਇਹਨਾਂ ਦੀ ਜ਼ਿੰਦਗੀ ਦੇ ਵਿੱਚ ਵੀ ਇੱਕ ਤਰ੍ਹਾਂ ਦਾ ਹੜ੍ਹ ਆ ਗਿਆ ਕਿ ਵੀ ਪਤਾ ਨਹੀਂ ਬੱਚਾ ਬਚੂਗਾ ਕਿ ਨਹੀਂ ਬਚੂਗਾ, ਕਿਉਂਕਿ ਹੁਣ ਇਹਨਾਂ ਨੂੰ ਵੀ ਮਦਦ ਦੀ ਜ਼ਰੂਰਤ ਆ। ਜੇ ਪੰਜਾਬੀ ਇਹਨਾਂ ਨਾਲ ਵੀ ਆ ਕੇ ਖੜ ਜਾਣਗੇ ਤਾਂ ਸ਼ਾਇਦ ਇਸ ਮਾਂ ਨੂੰ ਵੀ ਇਹਦਾ ਬੱਚਾ ਜਿਹੜਾ ਇਹਦੀ ਝੋਲੀ ਪੈ ਜਾਊਗਾ। ਸੋ ਸੰਗਤ ਜੀ, ਬੇਨਤੀ ਆ, ਜਿੰਨਾ ਹੋ ਸਕਦਾ ਦੱਬ ਕੇ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ, ਪਰਿਵਾਰ ਦੀ ਮਦਦ ਕਰ ਦਿਓ ਤੇ ਇਸ ਭੈਣ ਦੀ ਝੋਲੀ ਭਰ ਦਿਓ। ਧੰਨਵਾਦ।